ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਕੇਵਲ design ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ, ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਜਿਸ ਤਰ੍ਹਾਂ ਜੈਂਟਸ sweater, ਬੱਚਿਆਂ ਦੇ sweater ਤੇ, ਲੇਡੀਜ਼ ਜੈਕਟ ਤੇ, ਲੇਡੀਜ਼ sweater ਤੇ ਵੀ ਪਾ ਸਕਦੇ ਹਾਂ। ਇਹ design ਬਣਾਉਣ ਵਿੱਚ ਬਹੁਤ ਸੌਖਾ, ਇਹ ਹਰ ਕੋਈ ਬਣਾ ਸਕਦਾ ਵਾ। ਇਹ design ਤੁਸੀਂ ਹੁਣ ਆਪਾਂ ਇਹ design ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਆਪਾਂ ਇੱਕ ਕੁੰਡਾ ਉਤਾਰ ਲਿਆ, ਅੱਗੇ ਨੂੰ ਧਾਗਾ ਕਰਕੇ ਤਿੰਨ ਕੁੰਡੇ ਆਪਾਂ ਪੁੱਠੇ ਉਣ ਲਏ ਇਸ ਤਰ੍ਹਾਂ। ਫਿਰ ਆਪਾਂ ਪਿੱਛੇ ਨੂੰ ਧਾਗਾ ਕਰਕੇ ਇੱਕ, ਦੋ, ਤਿੰਨ, ਚਾਰ, ਚਾਰ, ਪੰਜ, ਛੇ, ਸੱਤ, ਅੱਠ, ਨੌ ਕੁੰਡੇ ਆਪਾਂ ਸਿੱਧੇ ਬਣਾ ਲਏ। ਇੱਥੋਂ ਤੱਕ ਆਪਣਾ ਇਹ design ਬਣਾ ਲਿਆ। ਹੁਣ ਆਪਾਂ ਇਹ ਫੇਰ ਰਿਪੀਟ design ਕਰਨ ਲੱਗੇ ਹਾਂ। ਤਿੰਨ ਕੁੰਡੇ ਪੁੱਠੇ, ਦੋ, ਤਿੰਨ। ਇਹ ਆਪਣਾ ਇੱਥੋਂ ਤੱਕ design ਪੂਰਾ ਹੋ ਗਿਆ। ਹੁਣ ਆਪਾਂ ਫੇਰ ਇੱਕ, ਦੋ, ਤਿੰਨ, ਛੇ। ਹੁਣ ਫਿਰ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਕੁੰਡੇ ਆਪਾਂ ਸਿੱਧੇ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਹੁਣ ਆਪਾਂ ਬੈਕ ਸਿਲਾਈ ਆ ਗਈ। ਇੱਕ ਕੁੰਡਾ ਆਪਾਂ ਉਤਾਰ ਲਿਆ, ਫਿਰ ਪਿੱਛੇ ਨੂੰ ਧਾਗਾ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਹੁਣ ਨੌ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ। ਫਿਰ ਅੱਗੇ ਨੂੰ ਧਾਗਾ ਲਿਆ ਕੇ ਨੌ ਨੌ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ ਬਣਾਵਾਂਗੇ ਪੁੱਠੀ ਸਿਲਾਈ ਤੇ ਆਪਾਂ। ਇਸ ਤਰ੍ਹਾਂ। ਹੁਣ ਆਪਾਂ ਫਿਰ ਸਿੱਧੀ ਸਿਲਾਈ ਆ ਗਈ, ਉਤਾਰ ਲਿਆ। ਤਿੰਨ ਕੁੰਡੇ ਆਪਾਂ ਪੁੱਠੇ ਬਣਾ ਲਏ। ਫਿਰ ਆਪਾਂ ਇੱਕ, ਦੋ, ਤਿੰਨ, ਚਾਰ, ਚੌ ਤਿੰਨਾਂ ਕੁੰਡਿਆਂ ਨੂੰ ਆਪਾਂ ਇਸ ਸਿਲਾਈ ਤੇ ਪਾ ਲਿਆ। ਦੁਬਾਰਾ ਇੱਕ ਕੁੰਡਾ ਆਪਾਂ ਇੱਧਰ ਲੈ ਆਂਦਾ ਇਸ ਤਰ੍ਹਾਂ। ਇਹਨੂੰ ਆਪਾਂ ਕੀ ਕਰ ਲਿਆ? ਉਣ ਲਿਆ। ਇੱਕ, ਦੋ, ਤਿੰਨ, ਚਾਰ। ਫਿਰ ਇੱਕ ਕੁੰਡਾ ਆਪਾਂ ਵਿੱਚ ਸਿੱਧਾ ਬਣਾ ਲਿਆ, ਸਿੱਧਾ ਬਣਾ ਲਿਆ। ਫਿਰ ਆਪਾਂ ਆ ਅਗਲਾ ਕੁੰਡਾ ਜਿਹੜਾ ਵਾ, ਇਹਨੂੰ ਆਪਾਂ ਇੱਧਰ ਕਰ ਲਿਆ, ਤਿੰਨ ਕੁੰਡੇ ਆਪਾਂ ਇੱਧਰ ਕਰ ਲਏ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਪਿੱਛੇ ਲੈ ਗਏ। ਫਿਰ ਆਪਾਂ ਇਸ ਤਰ੍ਹਾਂ ਚਾਰ ਕੁੰਡਿਆਂ ਨੂੰ ਬੁਣ ਲਿਆ। ਇਹ ਆਪਣਾ ਡਿਜ਼ਾਈਨ ਬਹੁਤ ਸੌਖਾ ਡਿਜ਼ਾਈਨ ਆ, ਇਹ ਹਰ ਇੱਕ ਕੋਈ ਪਾ ਸਕਦਾ ਵਾ। ਆ ਵੇਖੋ, ਇਹ ਆਪਣਾ ਬਹੁਤ ਸੋਹਣਾ ਕੇਬਲ ਡਿਜ਼ਾਈਨ ਬਣਦਾ ਵਾ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬਣਾ ਲਏ, ਆਪਣਾ ਇੱਕ ਡਿਜ਼ਾਈਨ ਪੂਰਾ ਹੋ ਗਿਆ ਇਸ ਤਰ੍ਹਾਂ। ਆ ਵੇਖੋ, ਇੱਕ ਡਿਜ਼ਾਈਨ ਪੂਰਾ ਹੋ ਗਿਆ। ਫਿਰ ਆਪਾਂ ਇਸ ਤਰ੍ਹਾਂ ਹੀ ਤਿੰਨ ਕੁੰਡੇ ਉਤਾਰ ਲਏ, ਚੌਥੇ ਕੁੰਡੇ ਨੂੰ ਆਪਾਂ ਇੱਧਰ ਪਿੱਛੇ ਲੈ ਜਾਣਾ ਇਸ ਤਰ੍ਹਾਂ, ਇਸ ਤਰ੍ਹਾਂ ਇਹਦੇ ਉੱਪਰ ਪਾ ਲੈਣਾ। ਫਿਰ ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਇੱਕ, ਦੋ, ਤਿੰਨ, ਚਾਰ। ਇੱਕ ਕੁੰਡਾ ਆਪਾਂ ਵੈਸੇ ਸਿੱਧਾ ਬੁਣ ਲੈਣਾ ਇਸ ਤਰ੍ਹਾਂ। ਫਿਰ ਆਪਾਂ ਇੱਕ ਕੁੰਡਾ ਇੱਧਰ ਲੈ ਜਾਣਾ, ਫਿਰ ਆਪਾਂ ਇਸ ਤਰ੍ਹਾਂ ਪਿੱਛੇ ਲੈ ਜਾਣਾ। ਫਿਰ ਤਿੰਨ ਕੁੰਡੇ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਿਆ। ਫਿਰ ਆਪਾਂ ਬੈਕ ਸਿਲਾਈ ਆ ਗਏ, ਇੱਕ ਕੁੰਡਾ ਉਤਾਰ ਲਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਫਿਰ ਆਪਾਂ ਇਸ ਤਰ੍ਹਾਂ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਕੁੰਡੇ ਆਪਾਂ ਪੁੱਠੇ ਬਣਾ ਲਏ ਬੈਕ ਸਿਲਾਈ ਤੋਂ। ਫਿਰ ਤਿੰਨ ਕੁੰਡੇ ਸਿੱਧੇ ਬਣਾ ਲਏ। ਫਿਰ ਨੌ ਕੁੰਡੇ ਪੁੱਠੇ।
ਇਸ ਤਰ੍ਹਾਂ ਇਹ ਬੈਕ ਸਿਲਾਈ ਤੋਂ ਇਸ ਤਰ੍ਹਾਂ ਦਾ ਦਿਸਦਾ। ਹੁਣ ਆਪਾਂ ਦੋ ਸਿਲਾਈਆਂ ਉਸ ਤਰ੍ਹਾਂ ਵਿੱਚ ਬਣਾ ਲਈਆਂ ਤੇ ਹੁਣ ਆਪਾਂ ਫਿਰ ਡਿਜ਼ਾਈਨ ਬਣਾਉਣ ਲੱਗੇ ਹਾਂ। ਤਿੰਨ ਕੁੰਡੇ ਪੁੱਠੇ, ਫਿਰ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਕੀਤਾ ਸੀਗਾ, ਤਿੰਨ ਕੁੰਡੇ ਇੱਧਰ ਕਰ ਲਏ, ਫਿਰ ਚੌਥੇ ਕੁੰਡੇ ਨੂੰ ਆਪਾਂ ਇੱਧਰ ਲੈ ਆਏ। ਇੱਕ, ਦੋ, ਤਿੰਨ, ਚਾਰ, ਪੰਜਵਾਂ ਕੁੰਡਾ ਆਪਾਂ ਬੁਣ ਲਿਆ। ਫਿਰ ਆਪਾਂ ਇਸ ਤਰ੍ਹਾਂ ਆ ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਇਹਨਾਂ ਨੂੰ ਆਪਾਂ ਪਿੱਛੋਂ ਇਸ ਤਰ੍ਹਾਂ ਲੈ ਅੱਗੇ ਲੈ ਆਉਣਾ। ਫਿਰ ਆਪਾਂ ਇੱਕ ਸਿਲਾਈ ਤੋਂ ਦੂਜੀ ਸਿਲਾਈ ਤੇ ਕਰ ਲੈਣੇ। ਫਿਰ ਇਹਨੂੰ ਫਿਰ ਇਸ ਤਰ੍ਹਾਂ ਆਪਾਂ ਅਗਲੇ ਕੁੰਡੇ ਨੂੰ ਪਿੱਛੇ ਲੈ ਆਉਣਾ। ਫਿਰ ਇਹਨੂੰ ਆਪਾਂ ਇੱਕ ਕੁੰਡਾ ਸਿੱਧਾ ਬੁਣ ਲਿਆ, ਤਿੰਨ ਕੁੰਡੇ ਇਸ ਤਰ੍ਹਾਂ, ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਫਿਰ ਬੈਕ ਵਾਲੇ ਪਾਸੇ।